ਜੋ ਉਹਨੇ ਗਲਤੀ ਕੀਤੀ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਿਹੜਾ ਉਹਤੇ ਇਲਜ਼ਾਮ ਸੀਗਾ ਵੀ ਉਹ ਨਸ਼ੇ ਵਿੱਚ ਸੀਗਾ, ਉਹ ਡਿਸਟ੍ਰਿਕਟ ਅਟਰਨੀ ਨੇ ਖਾਰਜ ਕਰਤਾ। ਜੋ ਉਹਨਾਂ ਦਾ ਉਹਨਾਂ ਨੇ ਟੈਸਟ ਕੀਤਾ, ਉਹਦੇ 'ਚ ਕੋਈ ਨਸ਼ਾ ਨਹੀਂ ਨਿਕਲਿਆ। ਕਈ ਲੋਕਾਂ ਨੇ ਇਹ ਗੱਲ ਬਹੁਤ ਫੈਲਾਈ ਸੀਗੀ ਵੀ ਜੀ ਦੇਖੋ, ਇੱਕੀ ਸਾਲ ਦਾ ਮੁੰਡਾ, ਉਹਨੇ ਨਸ਼ੇ ਦੇ ਵਿੱਚ ਐਕਸੀਡੈਂਟ ਕੀਤਾ।
ਦਸਤਾਰ ਹੈ।
ਸੋ ਉਹ ਗੱਲ ਜਿਹੜੀ ਹੈਗੀ ਆ, ਉਹ ਸਹੀ ਸਾਬਤ ਨਹੀਂ ਹੋਈ, ਇਹ ਝੂਠਾ ਪ੍ਰਚਾਰ ਸੀ। ਸਪੈਸ਼ਲੀ ਜੇ ਸਾਡੀ ਅਪੀਅਰੈਂਸ ਸਾਡਾ ਤੇ ਸਾਡਾ ਅਸੀਂ ਜ਼ਿਆਦਾ ਨੋਟਿਸ ਚਾਹੁੰਦੇ ਆ, ਉਸ ਚੀਜ਼ ਦਾ ਫਾਇਦਾ ਵੀ ਹੁੰਦਾ, ਪਰ ਜੇ ਕੋਈ ਮਾੜੀ ਗੱਲ ਹੁੰਦੀ ਆ, ਫਿਰ ਉਹ ਸਾਰੀ ਕਮਿਊਨਿਟੀ ਦੀ ਬਦਨਾਮੀ ਵੀ ਹੁੰਦੀ ਆ। ਕਿਸੇ ਵੀ ਕਿੱਤੇ 'ਚ ਕੋਈ ਕੰਮ ਕਰਦਾ, ਉਹ ਤੋਂ ਗਲਤੀ ਹੋਏਗੀ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਰੀ ਕੌਮ ਦੇ ਉੱਤੇ ਇਲਜ਼ਾਮ ਲਗਾ ਦਿਓ। ਇਹ ਸੈਨ ਬਰਨਾਰਡੀਨੋ ਕਾਉਂਟੀ ਦੇ ਡਿਸਟ੍ਰਿਕਟ ਅਟਰਨੀ ਦੇ ਆਫਿਸ ਤੋਂ ਜਿਹੜੀ ਇਕੱਤੀ ਅਕਤੂਬਰ ਨੂੰ ਕੇਸ ਅਪਡੇਟ ਆਈ ਆ, ਉਹਦੇ 'ਚ ਉਹਨਾਂ ਨੇ ਕਿਹਾ ਹੈਗਾ ਵੀ Sutter County California toxicology report confirmed none of the substances tested were present in defendant blood.
Doctor ਸਾਹਿਬ, ਤੁਸੀਂ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋ। ਇੱਕ ਇਸ ਨਗਰ ਕੀਰਤਨ ਦੇ ਦੌਰਾਨ ਦੌਰਾਨ ਇੱਕ ਖੁਸ਼ਖਬਰੀ ਵੀ ਆਈ ਹੈ ਉਸ ਟਰੱਕ ਡਰਾਈਵਰ ਵੀਰ ਦੀ ਬਾਬਤ, ਜਿਸ ਦੇ ਪਿਤਾ ਵੱਲੋਂ ਇਹ ਕਿਹਾ ਗਿਆ ਸੀ ਕਿ ਮੇਰਾ ਪੁੱਤ ਅੰਮ੍ਰਿਤਧਾਰੀ ਹੈ, ਉਹ ਨਸ਼ਾ ਨਹੀਂ ਕਰ ਸਕਦਾ। ਅਸਲ ਗੱਲ ਕੀ ਹੈ?
ਅਹ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਕਿਸੇ ਨੇ ਜਿਹੜਾ ਉੱਥੇ ਦਾ ਡਿਸਟ੍ਰਿਕਟ ਅਟਰਨੀ ਆ, ਜਿੱਥੇ ਐਕਸੀਡੈਂਟ ਹੋਇਆ ਸੀ, ਪਹਿਲੀ ਸਭ ਤੋਂ ਪਹਿਲੀ ਗੱਲ ਤਾਂ ਜੀ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਸਾਡੀ ਦਿਲ ਦੀਆਂ ਗਹਿਰਾਈਆਂ ਤੋਂ ਹਮਦਰਦੀ ਆ। ਬੱਚੇ ਨੇ ਬਹੁਤ ਵੱਡੀ ਗਲਤੀ ਕੀਤੀ ਆ, ਮਤਲਬ ਜੋ ਉਹਨੇ ਗਲਤੀ ਕੀਤੀ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ। ਪਰ ਜਿਹੜਾ ਉਹਤੇ ਇਲਜ਼ਾਮ ਸੀਗਾ ਵੀ ਉਹ ਨਸ਼ੇ ਵਿੱਚ ਸੀਗਾ, ਉਹ ਡਿਸਟ੍ਰਿਕਟ ਅਟਰਨੀ ਨੇ ਖਾਰਜ ਕਰਤਾ। ਜੋ ਉਹਨਾਂ ਦਾ ਉਹਨਾਂ ਨੇ ਟੈਸਟ ਕੀਤਾ, ਉਹਦੇ 'ਚ ਕੋਈ ਨਸ਼ਾ ਨਹੀਂ ਨਿਕਲਿਆ, ਜੋ ਅੱਜ ਦੀ ਨਿਊਜ਼ ਦੇ ਵਿੱਚ ਇਹ ਗੱਲ ਆ। ਸੋ ਇਹ ਚੰਗੀ ਗੱਲ ਆ, ਕਿਉਂਕਿ ਦੇਖੋ, ਕੈਲੀਫੋਰਨੀਆ ਦੇ ਵਿੱਚ ਸਾਡੀ ਕਮਿਊਨਿਟੀ ਦੀ, ਜੋ ਸਿੱਖ ਕਮਿਊਨਿਟੀ ਦਾ ਸਭ ਤੋਂ ਵੱਡਾ EMPLOYER ਆ, ਉਹ ਟਰੱਕਿੰਗ ਇੰਡਸਟਰੀ ਆ।
ਜੀ ਜੀ
ਤੇ ਸੋ ਟਰੱਕਿੰਗ ਇੰਡਸਟਰੀ ਦੇ ਨਾਲ ਬਹੁਤ ਘਰਾਂ ਦਾ ਰੋਟੀ ਪਾਣੀ ਚੱਲਦਾ, ਤੇ ਇਹ ਸਾਡੇ ਲਈ ਇੱਕ ਬਹੁਤ ਇੰਪੋਰਟੈਂਟ ਕਿੱਤਾ ਸਾਡੀ ਕਮਿਊਨਿਟੀ ਲਈ। ਤੇ ਜਦੋਂ ਵੀ ਕੋਈ ਇਦਾਂ ਦੀ ਮੰਦਭਾਗੀ ਗੱਲ ਹੁੰਦੀ ਆ, ਸੋ ਬੇਸ਼ੱਕ ਸ- ਮੇਰਾ ਉਸ ਦੇ ਨਾਲ ਕੋਈ ਸੰਬੰਧ ਨਹੀਂ, ਪਰ ਸਾਨੂੰ ਦੁੱਖ ਹੁੰਦਾ ਵੀ ਸਾਡੀ ਕਮਿਊਨਿਟੀ ਤੇ ਇਸ ਦਾ ਮਾੜਾ ਅਸਰ, ਮਾੜੀ ਪਬਲਿਸਿਟੀ। ਸੋ ਕਈ ਕਈ ਲੋਕਾਂ ਨੇ ਇਹ ਗੱਲ ਬਹੁਤ ਫੈਲਾਈ ਸੀਗੀ ਵੀ ਜੀ ਦੇਖੋ, ਇੱਕੀ ਸਾਲ ਦਾ ਮੁੰਡਾ, ਉਹਨੇ ਨਸ਼ੇ ਦੇ ਵਿੱਚ ਐਕਸੀਡੈਂਟ ਕੀਤਾ।
ਸਾਡੀ ਸਾਡੀ ਜਿਹੜੀ ਦਸਤਾਰ ਹੈ
ਸੋ ਉਹ ਗੱਲ ਜਿਹੜੀ ਹੈਗੀ ਆ, ਉਹ ਸਹੀ ਸਾਬਤ ਨਹੀਂ ਹੋਈ, ਇਹ ਝੂਠਾ ਪ੍ਰਚਾਰ ਸੀ। ਪਰ ਦੂਜੇ ਪਾਸੇ ਹਾਂ, ਐਕਸੀਡੈਂਟ ਹੋਇਆ, ਨੁਕਸਾਨ ਹੋਇਆ, ਸਾਡੀ ਕਮਿਊਨਿਟੀ ਨੂੰ ਚਾਹੀਦਾ ਵੀ ਵੀ ਸਾਨੂੰ ਨਹੀਂ ਨਹੀਂ ਦੇਖੋ, ਕਈ ਗੱਲਾਂ ਨੇ ਇਹਦੇ 'ਚ।
ਵੀ ਇਸ ਤੋਂ ਸੁਚੇਤ ਰਿਹਾ ਜਾਵੇ, ਬਚਾਓ ਰੱਖਿਆ।
ਆਪਾਂ ਇਸ ਕੰਟਰੀ ਦੇ ਇਸ ਕੰਟਰੀ ਦੇ ਕਾਨੂੰਨ ਮੰਨ ਕੇ ਰਹਿਣਾ। ਸੋ ਇਸ ਅਸੀਂ ਲਾ ਅਬਾਈਡਿੰਗ ਸਿਟੀਜ਼ਨ ਆ। ਸੋ ਸਾਡੇ ਲਈ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਬੰਦਾ ਇਸ ਕਿੱਤੇ ਕਿਸੇ, ਭਾਵੇਂ ਉਹ ਡਾਕਟਰੀ ਕਰਦਾ, ਭਾਵੇਂ ਉਹ ਵਕਾਲਤ ਕਰਦਾ, ਉਹਨੂੰ ਉਸ ਚੀਜ਼ੇ ਚੀਜ਼ ਦੀ ਪੂਰਾ ਗਿਆਨ ਹੋਣਾ ਚਾਹੀਦਾ, ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਆ। ਤੇ ਫਿਰ ਜਿਹੜੇ ਬੰਦੇ ਉਹਨਾਂ ਨੂੰ ਹਾਇਰ ਕਰਦੇ ਨੇ, ਉਹ ਵੀ ਮੇਕ ਸ਼ੋਰ ਕਰਨ ਵੀ ਉਹ ਬੰਦੇ 'ਚ ਉਹ ਕੰਮ ਕਰਨ ਦੀ ਕਾਬਲੀਅਤ ਹੈਗੀ ਆ। ਤੀਜੀ ਗੱਲ ਵੀ ਸਾਨੂੰ ਸਾਰਿਆਂ ਨਾਲ ਪਿਆਰ ਦੇ ਨਾਲ, ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ, ਸਪੈਸ਼ਲੀ ਜੇ ਸਾਡੀ ਅਪੀਅਰੈਂਸ ਸਾਡਾ ਤੇ ਸਾਡਾ ਅਸੀਂ ਜ਼ਿਆਦਾ ਨੋਟਿਸ ਚਾਹੁੰਦੇ ਆ, ਉਸ ਚੀਜ਼ ਦਾ ਫਾਇਦਾ ਵੀ ਹੁੰਦਾ, ਪਰ ਜੇ ਕੋਈ ਮਾੜੀ ਗੱਲ ਹੁੰਦੀ ਆ, ਫਿਰ ਉਹ ਸਾਰੀ ਕਮਿਊਨਿਟੀ ਦੀ ਬਦਨਾਮੀ ਵੀ ਹੁੰਦੀ ਆ। ਸੋ ਅੱਜ ਇਹ ਮੈਂ ਇਹੀ ਕਹਾਂਗਾ ਵੀ ਇਸ ਮੈਂ ਚ- ਮੈਨੂੰ ਇਹ ਗੱਲ ਸੁਣ ਕੇ ਠੀਕ ਲੱਗਿਆ ਵੀ ਐਟਲੀਸਟ ਇਹ ਇਲਜ਼ਾਮ ਸਹੀ ਨਹੀਂ ਨਿਕਲਿਆ, ਵੀ ਜਿਹਦੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ, ਮੈਂ ਤਾਂ ਨਹੀਂ ਕਹਾਂਗਾ ਵੀ ਐਕਸੀਡੈਂਟ ਹੋਣਾ ਤਾਂ ਬਹੁਤ ਮਾੜੀ ਗੱਲ ਆ। ਇਸ ਚੋਂ ਇਹ ਆ ਵੀ ਸਿਲਵਰ ਲਾਈਨਿੰਗ ਵੀ ਉਹ ਬੱ- ਬੱਚੇ ਤੇ ਤੇ ਜਿਹੜਾ ਇਲਜ਼ਾਮ ਸੀ,
ਜਿਹੜੇ ਉਹਦੇ ਮਾਪਿਓ ਰੋ ਰੋ ਕੇ ਕਹਿ ਰਹੇ ਸੀ ਵੀ ਵੀ ਸਾਨੂੰ ਵੀ ਅਫਸੋਸ ਹੈ, ਉਹ ਜਾਨਾਂ ਗਈਆਂ।
ਹਾਂ ਹਾਂ ਰੋ ਹਾਂਜੀ ਹਾਂ, ਤੇ ਉਹ ਬੱਚਾ ਜੀ ਇੱਕੀ ਸਾਲ ਦਾ, ਉਹਨੇ ਦੇਖੋ ਬਹੁਤ ਵੱਡੀ ਮਿਸਟੇਕ ਕੀਤੀ ਆ। ਜਿੱਥੇ ਇੱਕ ਲੱਖ ਬੱਚਾ ਸਾਡਾ ਟਰੱਕਿੰਗ 'ਚ ਹੈਗਾ, ਉੱਥੇ ਕੁਝ ਗਲਤੀਆਂ ਵੀ ਹੋਣਗੀਆਂ, ਐਕਸੀਡੈਂਟਸ ਵੀ ਹੋਣਗੇ, ਪਰ ਉਹਦਾ ਮਤਲਬ ਇਹ ਨਹੀਂ ਵੀ ਸਾਰੀ ਕੌਮ ਨੂੰ ਸਜ਼ਾ ਦਿੱਤੀ ਜਾਵੇ। ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਕੋਈ ਐਕਸੀਡੈਂਟ ਨਾ ਹੋਵੇ। ਕਿਸੇ ਵੀ ਕਿੱਤੇ 'ਚ ਕੋਈ ਕੰਮ ਕਰਦਾ, ਉਹ ਤੋਂ ਗਲਤੀ ਹੋਏਗੀ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਰੀ ਕੌਮ ਦੇ ਉੱਤੇ ਇਲਜ਼ਾਮ ਲਗਾ ਦਿਓ, ਰਾਈਟ? ਨੜਿੰਨਵੇਂ ਪਰਸੈਂਟ ਜਿਹੜੇ ਸਾਡੇ ਭੈਣ ਭਰਾ ਨੇ, ਸਿੱਖ ਭੈਣ ਭਰਾ ਨੇ, ਉਹ ਇਸ ਕੰਟਰੀ ਦੇ ਵਿੱਚ ਇੱਥੇ ਦੇ ਕਾਨੂੰਨ ਨੂੰ ਮੰਨਦੇ ਆ, ਇਸ ਕੰਟਰੀ ਦੀ ਬਹੁਤ ਰਿਸਪੈਕਟ ਕਰਦੇ ਆ। ਸਾਨੂੰ ਬੜਾ ਮਾਣ ਆ ਵੀ ਅਸੀਂ ਇਸ ਕੰਟਰੀ 'ਚ ਰਹਿੰਦੇ ਆ। ਪਰ ਜੇ ਕਿਸੇ ਬੱਚੇ ਤੋਂ, ਕਿਸੇ ਤੋਂ ਵੀ ਕੋਈ ਗਲਤੀ ਹੁੰਦੀ ਹੈ, ਇਹਦਾ ਮਤਲਬ ਇਹ ਨਹੀਂ ਵੀ ਸਾਰੀ ਕੌਮ ਨੂੰ ਸ਼ਰਮਸਾਰ ਕਰਨ ਦੀ ਲੋੜ ਆ। ਸੋ ਇਹਦੇ ਵਿੱਚੋਂ ਮੈਂ ਇਹੀ ਕਹਾਂਗਾ ਵੀ ਇਹ ਇੱਕ ਚੰਗੀ ਗੱਲ ਨਿਕਲੀ ਆ।
ਪਰ ਜਿਹੜੇ ਡੀਯੂਆਈ ਦੇ ਕਾਰਨ ਉਹਨਾਂ ਤੇ ਚਾਰਜ ਲੱਗੇ ਸੀ, ਤੁਹਾਨੂੰ ਲੱਗਦਾ ਵੀ ਉਸ ਡੀਯੂਆਈ ਦੇ ਚਾਰਜ ਹੁਣ ਖਾਰਜ ਹੋਣਗੇ?
ਦੇਖੋ ਜੀ, ਮੈਨੂੰ ਕੋਈ ਕਾਨੂੰਨੀ ਨੌਲੇਜ ਨਹੀਂ ਹੈ, ਮੈਂ ਨਾ ਹੀ ਇਹ ਚੀਜ਼ ਦੀ ਕੋਈ ਐਕਸਪਰਟੀਜ਼ ਆ। ਮੈਂ ਸਿਰਫ ਜੋ ਅੱਜ ਦੀ ਖਬਰ ਆ, ਉਹ ਤੁਹਾਨੂੰ ਦੱਸ ਰਿਹਾ। ਇਹ ਤਾਂ ਬਾਅਦ 'ਚ ਸਾਨੂੰ ਪਤਾ ਲੱਗੂਗਾ ਵੀ ਕੀ ਚਾਰਜੇਸ ਨੇ, ਕੀ ਹੈ ਜਾਂ ਕੀ ਨਹੀਂ ਹੈ। ਮੇਰੇ ਕੋਲ ਇਸ ਚੀਜ਼ ਦੀ ਤਫਸੀਲ ਨਹੀਂ ਹੈਗੀ।
ਪਰ ਇੰਨਾ ਇਹ ਡੈਫੀਨੇਟ ਹੈ ਵੀ ਉਹਨਾਂ ਦੇ ਉੱਤੇ ਜਿਹੜਾ ਡੀਯੂਆਈ ਦੇ ਚਾਰਜ ਲੱਗ ਰਹੇ ਸੀ ਜਾਂ ਕਿਹਾ ਜਾ ਰਿਹਾ ਸੀ ਮੀਡੀਆ ਦੇ ਵਿੱਚ ਵੀ ਉਸ ਵੱਲੋਂ ਵੱਲੋਂ ਅਹ, ਜਿਹੜਾ ਹੈ ਇਹ ਨਸ਼ਾ ਕੀਤਾ ਗਿਆ ਸੀਗਾ, ਵੀ ਉਸ ਵੇਲੇ ਦੀ ਕੋਈ ਖਬਰ ਜਿਹੜੀ ਹੈ ਹੁਣ ਆ ਚੁੱਕੀ ਹੈ?
ਮੈਂ ਜੀ ਤੁਹਾਨੂੰ ਇਹ ਜੀ ਮੈਂ ਪੜ੍ਹ ਕੇ ਦੱਸ ਦਿੰਦਾ ਜੀ। ਇਹ ਸੈਨ ਬਰਨਾਰਡੀਨੋ ਕਾਉਂਟੀ ਦੇ ਡਿਸਟ੍ਰਿਕਟ ਅਟਰਨੀ ਦੇ ਆਫਿਸ ਤੋਂ ਜਿਹੜੀ ਇਕੱਤੀ ਅਕਤੂਬਰ ਨੂੰ ਕੇਸ ਅਪਡੇਟ ਆਈ ਆ, ਉਹਦੇ 'ਚ ਉਹਨਾਂ ਨੇ ਕਿਹਾ ਹੈਗਾ ਵੀ Sutter County, California toxicology report confirmed none of the substances tested were present in defendant blood. ਸੋ ਆਹ ਗੱਲ ਕਹੀ ਗਈ ਹੈਗੀ ਆ, ਮਤਲਬ ਇਹ ਖਬਰ ਆ ਆ ਮੈਨੂੰ ਉਮੀਦ ਆ ਵੀ ਇਹ ਸਹੀ ਖਬਰ ਆ। ਸੋ ਇਹ ਇਹ ਮੈਂ ਇਹੀ ਮੈਂ ਤੁਹਾਨੂੰ ਦੱਸ ਸਕਦਾ, ਇਸ ਤੋਂ ਜ਼ਿਆਦਾ ਮੈਨੂੰ ਨਹੀਂ ਪਤਾ।
ਬਹੁਤ ਧੰਨਵਾਦ।